ਮੈਂ ਬਹੁਤ ਬਹੁਤ ਧੰਨਵਾਦ ਕਰਦਾ Jalandhar ਦੇ ਲੋਕਾਂ ਨੂੰ ਤੇ Punjab ਦੇ ਦੁਆਬੇ ਦੇ ਲੋਕਾਂ ਨੂੰ ਅੱਜ ਸ਼ੁਭਕਾਮਨਾ ਦਿੰਦਾ ਕਿ ਅੱਜ ਦਾ ਦਿਨ ਬਹੁਤ ਹੀ ਖੁਸ਼ੀਆਂ ਭਰਿਆ ਕਿ ਪਿਛਲੇ ਬਹੁਤ ਦੇਰ ਦੀ ਇੱਕ ਮੰਗ ਸੀ ਕਿ ਇੱਕ ਸ਼ਤਾਬਦੀ ਚੱਲਣ ਦੇ ਨਾਲ ਟੂਰਿਸਟ ਨੂੰ ਕਈ ਵਾਰ ਟਿਕਟ ਨਹੀਂ ਮਿਲਣਾ, ਕਈ ਵਾਰ ਇੰਡਸਟਰੀ ਦੇ ਲੋਕਾਂ ਨੂੰ ਦਿੱਕਤ ਆਣੀ। ਅੱਜ ਵੰਦੇ ਭਾਰਤ ਚੱਲਣ ਦੇ ਨਾਲ ਮੈਨੂੰ ਲੱਗਦਾ ਕਿ ਇੰਡਸਟਰੀ ਦੇ ਲੋਕਾਂ ਦਾ ਬੈਨੀਫਿਟ, ਸਮੇਂ ਦੀ ਬਚਤ। ਅੱਜ ਅਸੀਂ ਆਮ ਆਦਮੀ ਪਾਰਟੀ ਜ਼ਿਲ੍ਹਾ Jalandhar ਵੱਲੋਂ ਉਹ ਦੁਆਬੇ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦੇ ਹਾਂ।
ਇਸ ਜਿਹੜੇ ਆਪਣੇ ਕ੍ਰੈਡਿਟ ਜਿਹੜਾ ਚੱਲ ਰਿਹਾ ਹੈਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਕਿ ਦੋੜੇ ਪਰ
ਮੈਂ ਬਹੁਤ ਜਿੰਨੇ ਵੀ ਲੋਕ ਮੈਨੂੰ ਤੁਹਾਡੇ ਚੈਨਲ ਤੇ ਸੁਣਨਾ ਚਾਹੁੰਦੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਕ੍ਰੈਡਿਟ ਕਾਰਡ ਕੀ ਹੈ? ਅਗਰ ਅੱਜ 15.5 ਲੱਖ ਲੋਕਾਂ ਨੇ ਚੁਣ ਕੇ ਅਗਰ ਆਮ ਆਦਮੀ ਪਾਰਟੀ ਦਾ ਬੰਦਾ ਭੇਜਿਆ ਲੋਕ ਸਭਾ ਦੇ ਵਿੱਚ, ਉਹ ਜ਼ਰੂਰ Jalandhar ਦੀ ਆਵਾਜ਼ ਉਠਾਏਗਾ। ਅਗਰ ਅੱਜ ਰਾਜ ਸਭਾ ਦੇ ਵਿੱਚ 3 ਐਮਪੀ ਆਮ ਆਦਮੀ ਪਾਰਟੀ ਦੇ ਬੈਠੇ ਆ, ਉਹ ਆਪਣੇ Jalandhar ਦੇ ਲਈ ਜ਼ਰੂਰ ਮੰਗ ਉਠਾਣਗੇ। ਅਗਰ ਅੱਜ ਉਹਨਾਂ ਨੇ ਇਹ ਪ੍ਰਯਾਸ ਕੀਤਾ ਹੈ ਤੇ ਅੱਜ ਅਸੀਂ ਸਾਰੇ ਲੋਕ ਉਹਨਾਂ ਦਾ ਧੰਨਵਾਦ ਕਰਨ ਦੇ ਲਈ ਖੜੇ ਹਾਂ।
ਪ੍ਰਯਾਸ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜੇ ਕੱਲ੍ਹ ਇਸ ਕੇਂਦਰ ਵੱਲੋਂ ਲੈਟਰ ਜਾਰੀ ਕੀਤਾ ਹੈ, ਉਹਦੇ ਵਿੱਚ ਸੋਮ ਪ੍ਰਕਾਸ਼ ਜੀ ਦਾ ਨਾਮ ਜ਼ਿਕਰ ਕੀਤਾ ਕਿ ਉਹਨਾਂ ਨੇ 2022 ਵਿੱਚ ਲੈਟਰ ਕੀਤਾ ਉਹਦੇ ਬਾਅਦ ਤੇ ਐਮਪੀ ਸਾਹਿਬ ਦਾ ਰਿੰਕੂ ਜੀ ਦਾ ਨਾਮ ਨਹੀਂ ਹੈਗਾ, ਤਾਂ ਲੱਗਦਾ ਕਿ ਇਹ ਕਿਸ ਤਰੀਕੇ ਦੇ
ਅਸੀਂ ਸੋਮ ਪ੍ਰਕਾਸ਼ ਦਾ ਧੰਨਵਾਦ ਵੀ ਕਰਦੇ ਹਾਂ, ਅਸੀਂ ਵਿਜੇ ਸਾਂਪਲਾ ਦਾ, ਅਸੀਂ ਪੂਰੀ ਬੀਜੇਪੀ ਦਾ ਧੰਨਵਾਦ ਕਰਦੇ ਹਾਂ। ਅਸੀਂ ਇਹ ਨਹੀਂ ਕਹਿ ਰਹੇ, ਪਰ ਅੱਜ Jalandhar ਦੇ ਲੋਕਾਂ ਦੇ ਲਈ ਜੇ ਚੁਣ ਕੇ ਸੁਸ਼ੀਲ ਰਿੰਕੂ ਗਿਆ ਤਾਂ ਅਸੀਂ ਉਹਦਾ ਹੀ ਧੰਨਵਾਦ ਕਰਾਂਗੇ ਨਾ, ਕਿਉਂਕਿ ਜੇ ਫਗਵਾੜਾ ਸਟੋਪੇਜ ਮਿਲਿਆ, ਸੋਮ ਪ੍ਰਕਾਸ਼ ਜੀ ਉੱਥੇ ਆਪਣਾ ਕਰਨ ਜੋ ਕਹਿ ਸਕਦੇ। Jalandhar ਦੇ ਵਿੱਚ ਸੋਮ ਪ੍ਰਕਾਸ਼ ਜੀ ਦਾ ਜਿਹੜਾ ਹਲਕਾ ਨਹੀਂ ਪੈਂਦਾ, ਇਹ ਹਲਕਾ ਆਮ ਆਦਮੀ ਪਾਰਟੀ ਦੇ ਪਰਿਵਾਰ ਦਾ ਹਲਕਾ ਹੈ। ਅੱਜ Jalandhar ਦੇ ਲੋਕਾਂ ਨੇ ਜਿਹੜਾ ਵਿਸ਼ਵਾਸ ਹੈ ਉਹ ਆਮ ਆਦਮੀ ਪਾਰਟੀ ਤੇ ਕੀਤਾ ਹੈ। ਅੱਜ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਧੰਨਵਾਦ ਕਰਨ ਦੇ ਲਈ ਕਾਰਜਕਰਤਾ ਹਜ਼ਾਰਾਂ ਦੀ ਗਿਣਤੀ 'ਚ ਖੜੇ ਆ। ਇਸ ਕਰਕੇ ਇਹ ਕਿ ਸਾਡਾ ਕੋਈ ਕ੍ਰੈਡਿਟ ਵਾਰ ਨਹੀਂ, ਅਸੀਂ ਸੇਵਾਦਾਰ ਹਾਂ। ਅਸੀਂ ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਜ਼ਮੀਨ ਤੋਂ ਉੱਠ ਕੇ ਲੋਕਾਂ ਦਾ ਕੰਮ ਕਰਦੀ ਹੈ। ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਇੱਕੋ ਹੀ ਸੁਪਨਾ ਹੈ ਕਿ ਲੋਕਾਂ ਦੇ ਨਾਲ ਰੰਗਲਾ Punjab ਬਣਾਉਣ ਦੇ ਲਈ ਜੋ ਸਹਿਯੋਗ ਕਰ ਸਕਦੇ ਹਾਂ ਉਹ ਅਸੀਂ ਕਰ ਰਹੇ ਹਾਂ। ਅਸੀਂ ਕ੍ਰੈਡਿਟ ਵਾਰ 'ਚ ਨਹੀਂ ਪਏ। ਅੱਜ ਅਸੀਂ ਆਪਣੇ ਨੇਤਾ ਔਰ Jalandhar ਦੇ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਹੈ, 3 ਰਾਜ ਸਭਾ ਮੈਂਬਰ, ਇੱਕ ਸਾਡੇ ਲੋਕ ਸਭਾ ਦੇ ਸਾਡੇ ਮੈਂਬਰ ਹੈ, ਅੱਜ ਅਸੀਂ ਉਹਨਾਂ ਦਾ ਧੰਨਵਾਦ ਕਰਨ ਦੇ ਲਈ ਖੜੇ ਹਾਂ ਤੇ ਅੱਜ ਆਮ ਆਦਮੀ ਪਾਰਟੀ ਵੱਲੋਂ ਪੂਰੇ ਦੁਆਬੇ ਦੇ ਲੋਕਾਂ ਦਾ ਔਰ Jalandhar ਦੇ ਲੋਕਾਂ ਨੂੰ ਵਧਾਈ ਦੇਣਾ ਚਾਹੁੰਦੇ ਹਾਂ।
ਪਹਿਲੇ ਤਾਂ ਅੱਜ Jalandhar ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਮੁਬਾਰਕਬਾਦ, ਕਿਉਂਕਿ Jalandhar ਵਾਲਿਆਂ ਨੂੰ ਨਵੇਂ ਸਾਲ ਤੇ ਬਹੁਤ ਕੀਮਤੀ ਤੋਹਫਾ, ਕੀਮਤੀ ਕਹੂੰਗੀ, ਮਿਲਣ ਜਾ ਰਿਹਾ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ Jalandhar 'ਚ ਵਪਾਰੀ ਵਰਗ ਨੂੰ ਇਸ ਟ੍ਰੇਨ ਨਾਲ ਬਹੁਤ ਫਾਇਦਾ ਹੋਏਗਾ। ਸੋ ਬਹੁਤ ਬਹੁਤ ਮੁਬਾਰਕਬਾਦ ਆ Jalandhar ਨਿਵਾਸੀਆਂ ਨੂੰ।
ਸਾਰਾ ਸ਼੍ਰੇਅ ਕੀ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
मैंने पहले भी कहा है ਕਿ ਜਿਸ ਦੇ ਨਾਲ Jalandhar ਵਾਲਿਆਂ ਨੂੰ ਮੁਬਾਰਕਬਾਦ, ਉਸ ਦੇ ਨਾਲ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਵੀ ਕਿ ਉਹਨਾਂ ਨੇ ਹੀ ਸੁਸ਼ੀਲ ਕੁਮਾਰ ਰਿੰਕੂ ਜੀ ਨੂੰ ਇਸ ਜਗ੍ਹਾ ਤੇ ਪਹੁੰਚਾਇਆ ਤਾਂ ਕਿ ਅਸੀਂ ਲੋਕਾਂ ਦੀ ਜਿਹੜੀ ਡਿਮਾਂਡ ਹੈ ਅਸੀਂ ਕੇਂਦਰ ਸਰਕਾਰ ਤੱਕ ਪਹੁੰਚਾ ਸਕੀਏ। ਸੋ ਹੋਰ ਵੀ ਜਿਹੜੇ ਸੁਪਨੇ ਸੁਸ਼ੀਲ ਕੁਮਾਰ ਰਿੰਕੂ ਜੀ ਨੇ Jalandhar ਵਾਲਿਆਂ ਲਈ ਦੇਖੇ ਨੇ, ਫਿਊਚਰ ਵਿੱਚ ਆਪਾਂ ਵੀ ਪੂਰੇ ਕਰਾਂਗੇ।
ਮੈਂ ਇੱਕ ਪਾਸੇ ਤੁਸੀਂ ਪਹੁੰਚੇ ਹੈਗੇ ਆ, ਆਪਣੇ ਹੋਰ ਜਿਹੜੀ ਪਾਰਟੀਆਂ ਹੈਗੀਆਂ, ਉਹਨਾਂ ਵੱਲੋਂ ਇੱਕ ਕ੍ਰੈਡਿਟ ਵੋਟ ਦੀ ਗੱਲ ਚੱਲ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਜਿਹੜੇ ਇੱਕ ਸੁਗਾਤ ਇੱਕ Jalandhar ਨੂੰ ਮਿਲੀ ਹੈ, ਕ੍ਰੈਡਿਟ ਵੋਟ ਹੋਣਾ ਚਾਹੀਦਾ?
ਜੀ, ਜਿਸ ਤਰ੍ਹਾਂ ਕਿ ਬੀਜੇਪੀ ਵਾਲੇ ਕਹਿ ਰਹੇ ਸੀ ਕਿ ਅਸੀਂ ਐਪਲੀਕੇਸ਼ਨ ਸਬਮਿਟ ਕਰਾਈ, ਔਰ ਮੈਨੂੰ ਲੱਗਦਾ ਕਿ ਐਪਲੀਕੇਸ਼ਨ ਸਬਮਿਟ ਕਰਾਉਣ ਨਾਲ ਹੀ ਹਰ ਕੰਮ ਪੂਰੇ ਨਹੀਂ ਹੁੰਦੇ, ਉਹਦੇ ਪਿੱਛੇ ਬਾਰ-ਬਾਰ ਬੂਸਟ ਅਪ ਵੀ ਕਰਨਾ ਪੈਂਦਾ। ਸੋ ਸੁਸ਼ੀਲ ਕੁਮਾਰ ਰਿੰਕੂ ਜੀ ਨੇ ਕੋਸ਼ਿਸ਼ ਕੀਤੀ ਔਰ ਬਾਰ-ਬਾਰ ਕੇਂਦਰੀ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਜੀ ਨੂੰ ਮਿਲੇ ਔਰ ਜਿਨ੍ਹਾਂ ਦੇ ਰਿਜ਼ਲਟ ਅੱਜ ਸਾਡੇ ਸਾਹਮਣੇ ਕਿ ਟ੍ਰੇਨ ਨੂੰ ਇੱਥੇ ਸਟਾਪੇਜ ਮਿਲੀ।
ਇੱਕ ਬੀਤੇ ਦਿਨੀ ਇੱਕ ਜਿਹੜਾ ਇੱਕ ਲੈਟਰ ਜਾਰੀ ਹੋਇਆ ਸੀ, ਉਹਦੇ ਵਿੱਚ ਆਪਣੇ ਕਿਹਾ ਗਿਆ ਕਿ ਜਿਹੜੇ ਆਪਣੇ 2012 2022 ਵਿੱਚ ਜਿਹੜੇ ਸੋਮ ਪ੍ਰਕਾਸ਼ ਸੀ, ਉਹਨਾਂ ਨੇ ਲੈਟਰ ਉਹਨਾਂ ਦਾ ਨਾਮ ਜ਼ਿਕਰ ਕੀਤਾ ਗਿਆ ਤੇ ਉਹ ਚੀਜ਼ ਦੇ ਮਤਲਬ ਕਿ
ਮੈਂ ਉਹ ਹੀ ਕਿਹਾ ਕਿ ਸਿਰਫ ਐਪਲੀਕੇਸ਼ਨ ਦੇਣ ਨਾਲ ਹੀ ਨਹੀਂ ਹੁੰਦਾ, ਕਿਉਂਕਿ ਅਗਰ 22 ਵਿੱਚ ਉਹਨਾਂ ਨੇ ਕੀਤਾ ਸੀ ਤਾਂ ਮੈਨੂੰ ਲੱਗਦਾ ਕਿ ਜਿਹੜੀ ਇਹ ਖੁਸ਼ਖਬਰੀ ਹੈ ਪਹਿਲੇ ਉਹਨਾਂ ਨੂੰ ਮਿਲਣੀ ਚਾਹੀਦੀ ਸੀ, ਪਰ ਸੁਸ਼ੀਲ ਕੁਮਾਰ ਰਿੰਕੂ ਜੀ ਦੇ ਪ੍ਰਯਾਸ ਸਦਕਾ ਹੀ ਅੱਜ ਸਟਾਪੇਜ ਮਿਲਿਆ, ਉਹਨਾਂ ਦੀ ਮਿਹਨਤ ਹੀ ਰੰਗ ਲਾਈ।
ਮੈਡਮ, ਸਟਾਪੇਜ Jalandhar ਸ਼ਹਿਰ ਦੇ ਜਿਹੜਾ Jalandhar ਕੈਂਟ ਦਿੱਤਾ ਗਿਆ, ਇਹ ਤੇ ਤੁਸੀਂ ਕੀ ਕਹਿਣਾ ਚਾਹੋਗੇ? ਇਹ ਸਿਟੀ ਦੇ ਵਿੱਚ ਨਹੀਂ ਚਾਹੀਦਾ ਕਿ ਜਨਸੰਖਿਆ ਸਿਟੀ ਜ਼ਿਆਦਾ ਵਾ ਤੇ ਕੈਂਟ 'ਚ ਤੇ ਉਹਦਾ
ਲੋਕਾਂ ਦੀ ਇੱਕ ਅਪਰੋਚ ਵੀ
ਚਲੋ, ਅਗਰ ਅੱਜ ਜੇ ਜਿਹੜਾ ਸਟਾਪੇਜ Jalandhar ਕੈਂਟ ਨੂੰ ਮਿਲਿਆ, ਸੋ ਇਹ ਵੀ ਬਹੁਤ ਵਧੀਆ ਕੁਐਸਚਨ ਹੈ। ਸੋ ਸੁਸ਼ੀਲ ਕੁਮਾਰ ਰਿੰਕੂ ਜੀ ਅੱਗੇ ਇਹ ਵੀ ਕੁਐਸਚਨ ਰੱਖਾਂਗੇ ਤੇ ਫਿਊਚਰ ਵਿੱਚ ਉੱਥੇ ਵੀ ਸਟਾਪੇਜ ਦਿਲਾਉਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ, thank you.